ਜਾਣਦੇ ਹੋ, Model Code of Conduct in operation ਹੈ ਤੇ ਜਿਹੜੀਆਂ ਇਲੈਕਸ਼ਨ ਕਮਿਸ਼ਨਸ ਦੀ ਹਦਾਇਤਾਂ, ਉਹਦੇ ਅਨੁਸਾਰ ਜਿਹੜੀ ਹੈ ਹੁਣ ਮੈਕਸਿਮਮ ਕਾਰਵਾਈ ਚੱਲ ਰਹੀ ਹੈ। ਇਹਦੇ ਅੰਦਰ ਹੀ ਇੱਕ ਪੁਆਇੰਟ ਹੈ ਕਿ ਵੀ ਜਿਹੜਾ ਜੇਲ੍ਹਜ਼ਾਂ ਨੂੰ ਆਪਾਂ ਚੈੱਕ ਕਰਨੀ ਹੈ ਤਾਂ ਕਿ ਕੋਈ ਵੀ ਜਿਹੜਾ ਕ੍ਰਿਮੀਨਲ ਐਲੀਮੈਂਟ ਹੈ, ਇਲੈਕਸ਼ਨਸ ਨੂੰ ਕਿਸੇ ਵੀ ਤਰੀਕੇ ਨਾਲ ਪ੍ਰਭਾਵਿਤ ਨਾ ਕਰ ਸਕੇ। ਤੇ ਇਸੇ ਦੇ ਮੱਦੇਨਜ਼ਰ ਅੱਜ ਆਪਾਂ ਇੱਥੇ ਸਬ ਜੇਲ੍ਹ ਪਠਾਨਕੋਟ ਆਏ ਸੀ ਤੇ ਇਹਦੇ 'ਚ ਐਸਐਚਓ ਡਿਵੀਜ਼ਨ ਨੰਬਰ ਇੱਕ ਤੇ ਐਸਐਚਓ ਮਮੂਨ ਕੈਂਟ ਤੇ ਸਮੇਤ ਫੋਰਸ ਆਪਾਂ ਇੱਥੇ ਚੈਕਿੰਗ ਕੀਤੀ ਹੈ। ਨਾਲ ਸੁਪਰਡੈਂਟ ਜੇਲ੍ਹ ਵੀ ਸੀ ਤੇ ਗਹਿਨ ਚੈਕਿੰਗ ਕੀਤੀ ਗਈ ਹੈ ਇਕੱਲੇ ਇਕੱਲੇ ਕੈਦੀ ਦੀ, ਉਹਨਾਂ ਦੇ ਬੈਰਕਸ ਦੀ, ਤਾਂ ਕਿ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਨਾ ਮਿਲੇ ਜਿਹੜੀ ਉਹ ਮਿਸਯੂਜ਼ ਕਰ ਸਕਣ ਤੇ ਜਿਹਦੇ ਨਾਲ ਕੋਈ ਅੱਗੇ ਕ੍ਰਿਮੀਨਲ ਐਕਟੀਵਿਟੀ ਕਰ ਸਕਣ।
ਕਿੰਨੇ ਕੁੱਲ ਮੁਲਾਜ਼ਮਾਂ ਨੇ ਭਾਗ ਲਿਆ ਔਰ ਕੋਈ ਚੈਕਿੰਗ ਦੇ ਦੌਰਾਨ ਕੋਈ ਮਿਲੀ ਕੋਈ ਸੰਵੇਦਨਸ਼ੀਲ ਚੀਜ਼?
ਜੀ, ਤਕਰੀਬਨ ਪੰਜਾਹ ਕੈਦੀਆਂ ਨੇ ਇਹਦੇ 'ਚ, ਸੋਰੀ, ਪੰਜਾਹ ਮੁਲਾਜ਼ਮਾਂ ਨੇ ਇਹਦੇ 'ਚ ਚੈਕਿੰਗ 'ਚ ਹਿੱਸਾ ਲਿਆ ਤੇ ਆਬਜੈਕਸ਼ਨੇਬਲ ਚੀਜ਼ ਜਿਹੜੀ ਆਪਾਂ ਨੂੰ ਕੋਈ ਇਸ ਤਰ੍ਹਾਂ ਦੀ ਨਹੀਂ ਮਿਲੀ ਹੈ ਤੇ ਮੋਰ ਔਰ ਲੈਸ ਜਿਹੜਾ ਅੰਦਰ ਸਾਨੂੰ ਕਲੀਨ ਹੀ ਮਿਲਿਆ ਸਭ ਕੁਛ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.